ਇਹ ਨਹੀਂ ਪਤਾ ਜੀ ਉਹ ਮਾਰ ਕੇ ਸੁੱਟ ਦਿੱਤੀ, ਇਹ ਨਹੀਂ ਪਤਾ ਉਹਨੇ ਵੇਚੀ, ਇਹ ਨਹੀਂ ਪਤਾ ਕੀ ਕੀਤਾ ਸਾਡੀ ਧੀ ਨੂੰ।
ਹੂੰ ਹੂੰ ਹੂੰ।
ਇੱਕ ਅਜੀਬੋ-ਗਰੀਬ ਮਾਮਲਾ ਦੇਖਣ ਨੂੰ ਆਇਆ, ਜਿੱਥੇ ਕੁੜੀ ਅਤੇ ਮੁੰਡਾ ਆਪਸ ਦੇ ਵਿੱਚ ਪਿਆਰ ਕਰਦੇ ਸੀ। ਕੁੜੀ ਚਾਹੁੰਦੀ ਸੀ ਕਿ ਉਸ ਦਾ ਇਸ ਮੁੰਡੇ ਦੇ ਨਾਲ ਵਿਆਹ ਹੋ ਜਾਵੇ ਅਤੇ ਵਿਆਹ ਕਰਵਾਉਣ ਦੀ ਖਾਤਰ ਹੀ ਮੁੰਡਾ ਇਸ ਕੁੜੀ ਨੂੰ ਉਸ ਦੇ ਘਰ ਤੋਂ ਲੈ ਵੀ ਜਾਂਦਾ ਹੈ। ਇਸ ਮਗਰੋਂ ਕੁਝ ਵਿਆਹ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ। ਇੱਕ ਸਾਰਾ ਮਾਮਲਾ ਇੰਨਾ ਪੇਚੀਦਾ ਤੇ ਉਲਝਿਆ ਹੋਇਆ ਹੈ ਕਿ ਹੁਣ ਤੱਕ ਇਹ ਨਹੀਂ ਪਤਾ ਲੱਗ ਪਾ ਰਿਹਾ ਕਿ ਜਿਹੜੀ ਕੁੜੀ ਨੂੰ ਉਹ ਵਿਆਹ ਕੇ ਲੈ ਕੇ ਗਿਆ ਸੀ, ਦਸ ਤਰੀਕ ਤੋਂ ਉਹ ਗਾਇਬ ਹੈ, ਉਹ ਹੁਣ ਤੱਕ ਹੈ ਕਿੱਥੇ ਹੈ। ਇਸ ਦੇ ਚਲਦੇ ਹੋਏ ਕੁੜੀ ਦੀ ਚਾਚੀ ਸਮੇਤ ਉਸ ਦੀ ਮਾਂ ਦੇ ਵੱਲੋਂ ਮੁੰਡੇ ਦੇ ਉੱਪਰ ਕਈ ਤਰ੍ਹਾਂ ਦੇ ਇਲਜ਼ਾਮ ਲਗਾਏ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਇਸ ਕੁੜੀ ਦੇ ਸਹੁਰੇ ਪਰਿਵਾਰ ਦੇ ਵੱਲੋਂ ਅਤੇ ਮੁੰਡੇ ਦੇ ਵੱਲੋਂ ਹੀ ਉਸ ਦੇ ਨਾਲ ਕੁਝ ਕਰ ਦਿੱਤਾ ਗਿਆ ਹੋਣਾ ਹੈ ਅਤੇ ਇਸ ਦੇ ਚਲਦੇ ਹੋਏ ਹੁਣ ਤੱਕ ਕੁੜੀ ਦੇ ਨਾਲ ਕੋਈ ਸੰਪਰਕ ਤੱਕ ਨਹੀਂ ਹੋ ਪਾ ਰਿਹਾ। ਦਰਅਸਲ ਤਸਵੀਰਾਂ ਦੇ ਵਿੱਚ ਜੋ ਤੁਸੀਂ ਦੇਖ ਰਹੇ ਹੋ, ਕੁੜੀ ਅਤੇ ਮੁੰਡਾ ਆਪਸ ਦੇ ਵਿੱਚ ਪਿਆਰ ਕਰਦੇ ਸੀ, ਦੋਹਾਂ ਦਾ ਅਫੇਅਰ ਸੀ। ਕੁੜੀ ਚਾਹੁੰਦੀ ਸੀ ਕਿ ਇਸੇ ਮੁੰਡੇ ਦੇ ਨਾਲ ਮੇਰਾ ਵਿਆਹ ਹੋਵੇ ਤੇ ਦੂਸਰੇ ਪਾਸੇ ਮੁੰਡੇ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਛੇ ਮਾਰਚ ਨੂੰ ਇਸ ਮੁੰਡੇ ਦਾ ਵਿਆਹ ਧਰ ਦਿੱਤਾ ਗਿਆ। ਹੁਣ ਉੱਧਰ ਵਿਆਹ ਹੋਣਾ ਸੀ ਜਾਂ ਫਿਰ ਇੱਧਰ ਵਿਆਹ ਹੋਣਾ ਸੀ, ਇਸ ਨੂੰ ਲੈ ਕੇ ਕੁੜੀ ਬੇਹੱਦ ਹੀ ਚਿੰਤਾ ਦੇ ਵਿੱਚ ਸੀ ਕਿ ਇਹ ਮੁੰਡਾ ਮੈਨੂੰ ਕਿਤੇ ਛੱਡ ਨਾ ਜਾਵੇ। ਪਰ ਇਸ ਤੋਂ ਵੀ ਵੱਧ ਚਿੰਤਾ ਦੇ ਵਿੱਚ ਲੱਗਦਾ ਹੈ ਕਿ ਉਹ ਮੁੰਡਾ ਸੀ, ਕਿਉਂਕਿ ਉਸ ਨੂੰ ਇਹ ਲੱਗ ਰਿਹਾ ਸੀ ਕਿ ਛੇ ਮਾਰਚ ਨੂੰ ਵਿਆਹ ਹੋਣਾ ਹੈ ਮੇਰਾ, ਕਿਤੇ ਇਹ ਕੁੜੀ ਆ ਕੇ ਉਸ ਦੇ ਵਿੱਚ ਕੋਈ ਭਾਨੀ ਨਾ ਮਾਰ ਦੇਵੇ। ਜੇਕਰ ਇਹੀ ਗੱਲ ਹੈ ਤਾਂ ਇਸ ਦੇ ਚਲਦੇ ਹੋਏ ਉਹ ਕੁੜੀ ਨੂੰ ਪਹਿਲਾਂ ਹੀ ਉਸ ਦੇ ਘਰ ਤੋਂ ਲੈ ਜਾਂਦਾ ਹੈ। ਦਸ ਤਰੀਕ ਤੋਂ ਕੁੜੀ ਇਹ ਗਾਇਬ ਹੈ। ਕਹਿਣ ਨੂੰ ਤਾਂ ਇਹ ਆਇਆ ਸੀ ਕਿ ਮੁੰਡੇ ਦੇ ਵੱਲੋਂ ਵਿਆਹ ਕਰਵਾਉਣ ਤੋਂ ਬਾਅਦ ਕੁੜੀ ਦੇ ਮਾਪਿਓ ਦੇ ਨਾਲ ਸੰਪਰਕ ਕਰਕੇ ਇਹ ਕਿਹਾ ਗਿਆ ਸੀ ਕਿ ਮੈਂ ਜਾ ਕੇ ਆਪਣੀ ਮਾਂ ਨੂੰ ਮਨਾ ਲਵਾਂਗਾ, ਪਰ ਹੁਣ ਜਦੋਂ ਮੁੰਡੇ ਦੇ ਮਾਪਿਓ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਕੁੜੀ ਦੀ ਮਾਂ ਦੱਸਦੀ ਹੈ ਕਿ ਮੁੰਡੇ ਦੀ ਮਾਂ ਨੂੰ ਸਾਡੀ ਧੀ ਪਹਿਲਾਂ ਹੀ ਪਸੰਦ ਨਹੀਂ ਸੀ। ਉਹਨਾਂ ਦਾ ਕਹਿਣਾ ਸੀ ਕਿ ਅਸੀਂ ਇਸ ਨੂੰ ਰੱਖਣਾ ਹੀ ਨਹੀਂ, ਪਰ ਹੁਣ ਉਹ ਕੁੜੀ ਲਾਪਤਾ ਹੈ। ਮੁੰਡਾ ਕਹਿੰਦਾ ਹੈ ਕਿ ਮੈਂ ਉਸ ਨੂੰ ਬੱਸ ਚੜਾ ਦਿੱਤਾ ਸੀ, ਕੁੜੀ ਘਰ ਨਹੀਂ ਪਹੁੰਚੀ। ਪਰ ਸਿੱਧੇ ਅਤੇ ਸਾਫ਼ ਸ਼ਬਦਾਂ ਦੇ ਵਿੱਚ ਕੁੜੀ ਦੇ ਰਿਸ਼ਤੇਦਾਰਾਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਹੈ ਕਿ ਮੁੰਡੇ ਨੇ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਉਹਨਾਂ ਦੀ ਕੁੜੀ ਦੀ ਜਾਨ ਲੈ ਲਈ ਹੈ ਜਾਂ ਫਿਰ ਉਸ ਨੂੰ ਕਿਤੇ ਲੁਕੋ ਕੇ ਰੱਖਿਆ ਹੋਇਆ ਤਾਂ ਕਿ ਛੇ ਮਾਰਚ ਦਾ ਦਿਨ ਲੰਘ ਜਾਵੇ ਅਤੇ ਉਸ ਤੋਂ ਬਾਅਦ ਉਹ ਕੁੜੀ ਨੂੰ ਏਦਾਂ ਹੀ ਛੱਡ ਦੇਵੇਗਾ ਕਿ ਮੇਰਾ ਤਾਂ ਵਿਆਹ ਕਿਤੇ ਹੋਰ ਹੋ ਚੁੱਕਿਆ ਹੈ। ਕੀ ਕੁਝ ਹੋ ਰਿਹਾ ਹੈ ਇਸ ਦੁਨੀਆ ਦੇ ਵਿੱਚ, ਸਮਝ ਤੋਂ ਪਰੇ ਹੈ। ਹੁਸ਼ਿਆਰਪੁਰ ਦੇ ਪਿੰਡ ਨੰਦਗੜ੍ਹ ਦਾ ਇਹ ਮਾਮਲਾ ਹੈ। ਦੂਸਰੇ ਪਾਸੇ ਨਵਾਂ ਸ਼ਹਿਰ ਦਾ ਰਹਿਣ ਵਾਲਾ ਇਹ ਮੁੰਡਾ ਹੈ। ਦੋਹਾਂ ਦਾ ਪਿਆਰ ਹੋਇਆ ਸੀ ਅਤੇ ਪਿਆਰ ਤੋਂ ਬਾਅਦ ਇਹ ਰਿਸ਼ਤਾ ਕਿਸ ਤਰੀਕੇ ਦੇ ਨਾਲ ਖਤਮ ਹੋ ਰਿਹਾ ਹੈ, ਇਹ ਆਪਾਂ ਪਰਿਵਾਰਕ ਮੈਂਬਰਾਂ ਦੇ ਮੂੰਹੋਂ ਸੁਣਦੇ ਹਾਂ। ਪਰ ਇਹ ਹੈਰਾਨੀ ਹੁੰਦੀ ਹੈ ਸਾਰੀਆਂ ਖਬਰਾਂ ਦੇਖਦੇ ਹੋਏ ਕਿ ਕਿਤੇ ਤਾਂ ਪਿਆਰ ਹੀ ਨਹੀਂ ਮਿਲਦਾ, ਵਿਆਹ ਹੀ ਨਹੀਂ ਕਰਵਾ ਪਾਉਂਦੇ ਮੁੰਡੇ ਕੁੜੀਆਂ, ਤੇ ਦੂਸਰੇ ਪਾਸੇ ਜਦੋਂ ਕਦੇ ਵਿਆਹ ਹੋ ਵੀ ਜਾਂਦਾ ਹੈ ਫਿਰ ਉਹ ਰਿਸ਼ਤਾ ਨਹੀਂ ਨਿਭਾ ਪਾਉਂਦੇ ਤੇ ਜਿੱਥੇ ਰਿਸ਼ਤਾ ਨਿਭਾਉਣ ਦੀ ਗੱਲ ਆਉਂਦੀ ਹੈ ਉੱਥੇ ਲੋਕ ਰਿਸ਼ਤਿਆਂ ਦੀ ਖਾਤਰ ਆਪਣੀ ਜਾਨ ਤੱਕ ਗਵਾ ਬੈਠਦੇ ਨੇ, ਪਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਿਤੇ ਖੁਸ਼ੀ ਨਜ਼ਰ ਨਹੀਂ ਆਉਂਦੀ।
ਜ਼ਿੰਦਗੀ ਦੇ ਹਰੇਕ ਪਹਿਲੂ ਦੇ ਉੱਪਰ ਹੀ ਦੇਖਿਆ ਜਾ ਰਿਹਾ ਹੈ, ਹਰ ਕਦਮ ਦੇ ਉੱਪਰ ਇਹੀ ਦੇਖਿਆ ਜਾ ਰਿਹਾ ਹੈ ਕਿ ਕੋਈ ਵੀ ਆਪਣੀ ਜ਼ਿੰਦਗੀ ਦੇ ਵਿੱਚ ਸੰਤੁਸ਼ਟ ਨਹੀਂ ਹੈ। ਪਰ ਇਹੋ ਜਿਹੀਆਂ ਖਬਰਾਂ ਸਾਹਮਣੇ ਆਉਣ ਤੋਂ ਬਾਅਦ ਇੰਜ ਜਾਪਦਾ ਹੈ ਕਿ ਲੋਕਾਂ ਦੇ ਵਿੱਚ ਅਸੰਤੁਸ਼ਟੀ ਦਾ ਕਾਰਨ ਉਹਨਾਂ ਦੀ ਮਾਨਸਿਕਤਾ, ਉਹਨਾਂ ਦੀ ਸੋਚ ਖੁਦ ਹੈ, ਜਿਸ ਦੇ ਕਾਰਨ ਉਹ ਜ਼ਿੰਦਗੀ ਨੂੰ ਜੀ ਨਹੀਂ ਪਾ ਰਹੇ।
ਕੀ ਨਾਮ ਹੈ ਤੁਹਾਡਾ ਜੀ?
ਦਰਸ਼ਨਾ ਰਾਣੀ।
ਕਿਹੜਾ ਪਿੰਡ ਆਪਣਾ?
ਆਨੰਦਗੜ੍ਹ।
ਕੀ ਨਾਮ ਬੇਟੀ ਦਾ ਤੁਹਾਡੀ?
ਆਸ਼ਾ ਰਾਣੀ।
ਅਹ ਕੀ ਕੀ ਗੱਲਬਾਤ ਹੋਈ ਪੂਰੀ ਹੁਣ?
ਹਾਂਜੀ, ਇਹਦੀ ਕੋਰਟ ਮੈਰਿਜ ਕਰਾ ਲਈ ਸੀ।
ਕਿਹਨਾਂ ਕਰਾਈ ਸੀ?
ਸੁੱਖ ਨਾਲ।
ਕਿੱਥੇ, ਕਿਹੜੇ, ਕਿੱਥੇ ਦਾ ਹੈ ਮੁੰਡਾ?
ਮੁੰਡਾ ਹੈਗਾ ਵਾ ਭੰਗਲਾ, ਭੰਗਲ ਕਲਾਂ, ਨਵੇਂ ਸ਼ਹਿਰ ਦਾ।
ਨਾ ਚਾਹੀਦਾ। ਤੇ ਕੀ ਹੋਈ ਸੀ ਤੁਹਾਨੂੰ ਜਦੋਂ ਪਤਾ ਲੱਗਾ, ਫਿਰ ਕੀ ਹੋਇਆ?
ਕੋਰਟ ਮੈਰਿਜ ਕਰਾ ਕੇ ਆ ਗਏ ਸੀ।
ਹੂੰ।
ਅਸੀਂ ਨਾਲ ਨਹੀਂ ਸੀਗੇ।
ਹੂੰ ਹੂੰ ਹੂੰ।
ਹਾਂਜੀ।
ਤੇ ਹੁਣ ਜਦੋਂ ਲੈ ਕੇ ਗਿਆ ਤਾਂ ਕੀ ਕਹਿ ਕੇ ਲੈ ਕੇ ਗਿਆ?
ਹਾਂਜੀ, ਉਹ ਆਇਆ ਸੀਗਾ, ਇੱਥੇ ਆ ਕੇ ਗਿਆ।
ਹੂੰ।
ਮੈਂ ਕੰਮ ਤੇ ਗਈ ਸੀ, ਮੈਂ ਘਰ ਨਹੀਂ ਸੀਗੀ।
ਠੀਕ ਹੈ ਜੀ।
ਹਾਂਜੀ, ਉਹ ਕਹਿੰਦਾ ਮੈਂ ਜਦ ਲੈ ਕੇ ਗਿਆ, ਮੈਂ ਲੈ ਕੇ ਵੀ ਜਾਊਂਗਾ, ਮੈਂ ਛੱਡ ਕੇ ਵੀ ਜਾਊਂਗਾ ਇੱਥੇ।
ਠੀਕ ਹੈ ਜੀ।
ਮੁੜ ਕੇ ਸਾਡੀ ਕੁੜੀ ਗਾਇਬ ਹੋ ਗਈ, ਸਾਨੂੰ ਕੁੜੀ ਦਾ ਫੋਨ ਨਹੀਂ ਲੱਗਦਾ ਸੀਗਾ।
ਹੂੰ ਹੂੰ ਹੂੰ
ਮੁੜ ਕੇ ਕੁੜੀ ਦਾ ਫੋਨ ਲੱਗਣੇ ਤੇ ਬੰਦ ਹੋ ਗਿਆ। ਕਹਿੰਦਾ ਮੈਂ ਬੱਸੇ ਚੜ੍ਹਾਤੀ ਤੇ ਕੁੜੀ, ਅਸੀਂ ਛੇ ਵਜੇ ਦੇ ਗਏ, ਨੌ ਵਜੇ ਆਏ ਰਾਤ ਨੂੰ। ਸਾਡੀ ਕੁੜੀ ਨਹੀਂ ਉਤਰੀ ਬੱਸੇ।
ਓਕੇ। ਤੇ ਤੁਸੀਂ ਜਦੋਂ ਉਹਨਾਂ ਦੇ ਘਰ ਗਏ ਤਾਂ ਘਰ ਕੌਣ ਕੌਣ ਮਿਲਿਆ ਉਹਨਾਂ ਦੇ?
ਹਾਂਜੀ, ਸਾਡੀ ਕੁੜੀ ਘਰ ਨਹੀਂ ਆਈ। ਘਰ ਉਹਨਾਂ ਦੇ ਜੀ ਮੰਮੀ ਮਿਲੀ ਸੀ।
ਹੂੰ।
ਮੰਮੀ ਦੇ ਬਾਅਦ ਉਹਦਾ ਡੈਡੀ ਵੀ ਘਰੇ ਸੀਗਾ।
ਹੂੰ।
ਅਸੀਂ ਉਹਨਾਂ ਨੂੰ ਇਹ ਗੱਲ ਕਹੀ ਸੀ ਵੀ ਸਾਡੀ ਕੁੜੀ ਫਿਰ ਮੁੰਡਾ ਲੈ ਕੇ ਆਇਆ।
ਹੂੰ।
ਉਹ ਕਹਿੰਦੀ ਵੀ ਮੇਰੇ ਪਸੰਦ ਨਹੀਂ ਕੁੜੀ।
ਹੂੰ।
ਮੰਮੀ ਉਹਦੀ ਕਹਿੰਦੀ ਤੇ ਮੇਰੇ ਨਹੀਂ ਪਸੰਦ। ਮੈਂ ਕਿਹਾ ਤੇਰੇ ਤੇਰੇ ਨਹੀਂ ਪਸੰਦ, ਮੈਂ ਸਿੱਟੀ ਨਹੀਂ ਹੈਗੀ ਕੁੜੀ ਆਪਣੀ।
ਹੂੰ।
ਫੇਰ ਉਹ ਇਹ ਮੁੱਕਰੀ ਜਾਂਦੀ, ਕਹਿੰਦੀ ਮੁੰਡਾ ਸਾਡੇ ਘਰ ਗਿਆ ਹੀ ਨਹੀਂ।
ਹੂੰ ਹੂੰ।
ਮੁੰਡਾ ਆ ਕੇ ਗਿਆ, ਲੈ ਕੇ ਗਿਆ ਜੀ।
ਹੂੰ।
ਮੁੰਡਾ ਗਿਆਰਾਂ ਵਜੇ ਦਾ ਲੈ ਕੇ ਚਲੇ ਗਿਆ ਤੋਂ ਘਰੋਂ।
ਮੁੰਡਾ ਕੀ ਰਿਸ਼ਤੇਦਾਰ ਨੇ?
ਕੀ ਲੱਗਦਾ ਤੁਹਾਨੂੰ, ਕੀ ਲੱਗਦਾ ਕੀ ਗੱਲ ਹੋਈ ਹੋਊਗੀ?
ਇਹ ਨਹੀਂ ਪਤਾ ਜੀ, ਹੁਣ ਮਾਰ ਕੇ ਸਿੱਟ ਦਿੱਤੀ, ਇਹ ਨਹੀਂ ਪਤਾ ਉਹਨੇ ਵੇਚੀ, ਇਹ ਨਹੀਂ ਪਤਾ ਕੀ ਕੀਤਾ ਸਾਡੀ ਧੀ ਨੂੰ।
ਹੂੰ ਹੂੰ ਹੂੰ।
ਕੋਈ ਦਰਖਾਸਤ ਦਿੱਤੀ, ਕੋਈ ਪੁਲਿਸ ਨੂੰ ਇਤਲਾਹ ਦਿੱਤੀ ਕੋਈ ਤੁਸੀਂ?
ਹਾਂਜੀ, ਇਤਲਾਹ ਦਿੱਤੀ ਸੀ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ ਤੱਕ?
ਉਹਨੇ ਕਾਰਵਾਈ ਨਹੀਂ ਕੀਤੀ ਸੀਗੀ।
ਕਿੰਨੇ ਦਿਨ ਹੋ ਗਏ ਕੁੜੀ ਨਾਲ ਗੱਲ ਹੋਈ ਨੂੰ?
ਕੁੜੀ ਨਾਲ ਗੱਲ ਹੋਈ ਨੂੰ ਜੀ ਇਹ ਦਸ ਤਰੀਕ ਦਾ ਆ ਕੇ ਲੈ ਗਿਆ ਕੁੜੀ ਨੂੰ।
ਹੂੰ।
ਮੁੜ ਕੇ ਕੁੜੀ ਨਾਲ ਸਾਡੀ ਗੱਲ ਨਹੀਂ ਹੋਈ, ਫੋਨ ਚੱਕਦੀ ਨਹੀਂ ਕੁੜੀ, ਕੁੜੀ ਦਾ ਫੋਨ ਬੰਦ ਆਉਂਦਾ।
ਹੂੰ ਹੂੰ ਹੂੰ।
ਠੀਕ।
ਹਾਂਜੀ।
ਕੌਣ ਮੁੰਡਾ ਜਿਹਦੇ ਨਾਲ ਕੁੜੀ ਗਈ ਸੀ, ਪਹਿਲਾਂ ਵੀ ਘਰ ਆਉਂਦਾ?
ਹਾਂਜੀ, ਪਹਿਲਾਂ ਵੀ ਆਉਂਦਾ ਸੀਗਾ।
ਠੀਕ। ਕੀ ਨਾਮ ਹੈ ਜੀ?
ਮੇਰਾ ਨਾਂ ਦਵਿੰਦਰ ਕੌਰ ਆ।
ਪਿੰਡ ਕਿਹੜਾ ਆਪਣਾ?
ਪਿੰਡ ਆਨੰਦਗੜ੍ਹ।
ਕੀ ਮਾਮਲਾ ਹੈ?
ਮਾਮਲਾ ਇਹ ਹੈ ਵੀ ਇਹਨਾਂ ਦੀ ਗੁੜੀਆ ਸੀਗਾ ਵੀ ਜਿੰਨਾ ਕੁ ਮੈਨੂੰ ਪਤਾ ਮੈਂ ਉਨਾ ਕੁ ਦੱਸਦੀ ਹਾਂ ਹੈ ਨਾ, ਵੀ ਸਾਨੂੰ ਵੀ ਉੱਦਣ ਹੀ ਪਤਾ ਲੱਗਾ ਵੀ ਕੁੜੀ ਨੇ ਕੋਰਟ ਮੈਰਿਜ ਕਰਾਈ ਹੈ ਹੈ ਨਾ, ਅਤੇ ਮੁੰਡਾ ਆਇਆ ਸੀਗਾ ਉਹਨਾਂ ਦੇ ਘਰ ਹੈ ਨਾ। ਮੁੰਡਾ ਤਾਂ ਅਸੀਂ ਦੇਖਿਆ ਨਹੀਂ, ਪਰ ਵੀਡੀਓ ਆਈਆਂ ਮੁੰਡੇ ਦੀਆਂ, ਮਤਲਬ ਸਾਡੇ ਕੈਮਰਾ ਲੱਗਾ ਸੀ, ਉਹਦੇ ਵਿੱਚ ਵੀਡੀਓ ਹੈਗੀਆਂ, ਵੀਡੀਓ 'ਚ ਮੈਂ ਦੇਖਿਆ ਉਹ ਹੈ ਨਾ। ਅਤੇ ਇਹ ਜਦੋਂ ਇਹ ਕੋਰਟ ਮੈਰਿਜ ਕਰਾਈ ਤਾਂ ਮੁੰਡਾ ਇਹ ਲੈ ਗਿਆ, ਕਹਿੰਦੇ ਘਰੋਂ ਲੈ ਗਿਆ ਕੁੜੀ ਨੂੰ ਹੈ ਨਾ, ਵੀ ਕਹਿੰਦਾ ਵੀ ਅਸੀਂ ਐਡਜਸਟ ਕਰਦੇ ਦੋਨੇ ਜਣੇ ਤਾਂ ਮੰਮੀ ਨੂੰ ਮਨਾ ਲੈਂਦੇ ਘਰ ਜਾ ਕੇ ਹੈ ਨਾ। ਇਹ ਲੈ ਕੇ ਗਿਆ ਤਾਂ ਦੁਬਾਰਾ ਵਹੁਟੀ ਆਉਂਦੀ ਹੈ ਮੇਰੇ ਕੋਲ, ਮੈਨੂੰ ਕਹਿੰਦੀ ਵੀ ਚਾਚੀ ਵੀ ਮਾਲਾ ਚੱਲ ਗਈ ਮੁੰਡੇ ਦੇ ਨਾਲ ਹੈ ਨਾ। ਮਾਲਾ ਕਹਿੰਦੇ ਕੁੜੀ ਨੂੰ, ਉੱਦਾਂ ਉਹਦਾ ਨਾਂ ਆਸ਼ਾ ਆ ਹੈ ਨਾ।
ਅਤੇ ਉਹ ਲੈ ਗਿਆ ਅਤੇ ਇਹ ਵਹੁਟੀ ਮੈਨੂੰ ਕਹਿੰਦੀ ਵੀ ਤੁਸੀਂ ਵੀਡੀਓ ਕੱਢੋ ਹੈ ਨਾ ਆਪਣੇ ਕੈਮਰੇ 'ਤੇ, ਮੁੰਡਾ ਲੈ ਕੇ ਚੱਲ ਗਿਆ ਉਹਨੂੰ ਅਤੇ ਉਹਦਾ ਕੋਈ ਕੰਟੈਕਟ ਨਹੀਂ ਹੁੰਦਾ ਹੈਗਾ ਹੈ ਨਾ, ਫੋਨ ਨਹੀਂ ਲੱਗਦਾ ਹੈਗਾ ਉਹਦਾ। ਅਤੇ ਫੋਨ ਲਾਉਂਦੇ ਫੋਨ ਉਹਦਾ ਬਿਜੀ ਆਂ ਬੰਦ ਆਉਂਦਾ ਸੀਗਾ ਹੈ ਨਾ, ਜਾਂ ਤੋੜ ਦਿੱਤਾ ਉਹਨਾਂ ਨੇ, ਕੀ ਕੀਤਾ ਇਹ ਨਹੀਂ ਸਾਨੂੰ ਪਤਾ ਹੈਗਾ ਨਾ। ਮੁੰਡਾ ਕਿੱਥੇ ਲੈ ਕੇ ਗਿਆ ਹੈ ਨਾ, ਇਹ ਹੁਣ ਮੁੰਡੇ ਨੂੰ ਪਤਾ ਹੋਊਗਾ ਕਿੱਥੇ ਲੈ ਕੇ ਗਿਆ। ਇਹ ਵੀ ਗਏ ਸੀ ਨਵੇਂ ਸ਼ਹਿਰ, ਦੋਨੇ ਮੰਮੀ ਡੈਡੀ ਇਹਦੇ ਗਏ ਸਵੇਰ ਨੂੰ ਹੈ ਨਾ। ਇਹਨਾਂ ਨੇ ਪੰਚਾਇਤ ਕੀਤੀ ਉੱਥੇ ਜਾ ਕੇ, ਤਾਂ ਉਹ ਉਹਨਾਂ ਨੇ ਇਹਨਾਂ ਨੂੰ ਬਾਹਰੇ ਨਹੀਂ ਆਉਣ ਦਿੱਤਾ ਹੈਗਾ ਵੀ ਕੁੜੀ ਦਾ ਨਹੀਂ ਪਤਾ ਲੱਗਦਾ। ਫਿਰ ਇਹਨਾਂ ਨੇ ਪੁਲਿਸ ਰਿਪੋਰਟ ਵੀ ਦਿੱਤੀ ਹੈਗੀ, ਪਹਿਲੋਂ ਥਾਣੇ ਦੇ ਕੇ ਆਏ ਹੈਗੇ ਅਤੇ ਫਿਰ ਐਸ ਪੀ ਦੇ ਖਨੀ ਪੇਸ਼ ਹੋਏ, ਉੱਥੇ ਦਿੱਤੀ ਹੈਗੀ, ਪਰ ਕਾਰਵਾਈ ਨਹੀਂ ਕੋਈ ਹੁੰਦੀ ਹੈਗੀ। ਪਰ ਫਿਰ ਵੀ ਇਹ ਹੋਣਾ ਚਾਹੀਦਾ ਹੈ, ਧੀ ਸਾਰੇ ਪਿੰਡ ਦੀ ਆ, ਸਾਡੀਆਂ ਵੀ ਧੀਆਂ ਆ, ਵੀ ਉਹ ਸਾਹਮਣੇ ਆਉਣੀ ਚਾਹੀਦੀ, ਕੁੜੀ ਹੈਗੀ ਕਿੱਥੇ ਪਤਾ ਤਾਂ ਲੱਗੇ। ਇਹ ਥੋੜ੍ਹੀ ਨਾ ਗਰੀਬ ਹੈਗੇ ਤਾਂ ਉਹਨਾਂ ਨੂੰ ਦੱਬੀ ਜਾਣਾ ਦੱਬੀ ਜਾਣਾ, ਧੀਆਂ ਦਾ ਪਤਾ ਲੱਗਣਾ ਚਾਹੀਦਾ। ਇੱਦਾਂ ਤਾਂ ਹਰ ਇੱਕ ਨਾਲ ਹਨੇਰ ਪੈ ਜਾਊਗਾ ਦੁਨੀਆ 'ਤੇ, ਹਰ ਇੱਕ ਨਾਲ ਹੋ ਸਕਦਾ, ਸਾਡੇ ਨਾਲ ਵੀ ਕੱਲ੍ਹ ਨੂੰ ਇੱਦਾਂ ਹੋ ਸਕਦੀ ਹੈ। ਇਹੀ ਕਹਿਣਾ ਹੈ ਜੀ ਮੇਰਾ ਤਾਂ।
ਤੇ ਦਸ ਤਰੀਕ ਨੂੰ ਕਿਹੜੀ ਨੂੰ ਲੈ ਗਈ ਇਸ ਦਸ ਮੁੰਡਾ ਇੱਥੋਂ ਘਰੋਂ ਲੈ ਗਿਆ ਕੁੜੀ ਨੂੰ?
ਦਸ ਫਰਵਰੀ ਨੂੰ ਲੈ ਕੇ ਗਿਆ ਸੀਗਾ। ਹਾਂਜੀ, ਇਹ ਘਰੋਂ ਲੈ ਕੇ ਗਿਆ, ਵੀਡੀਓ ਦੇਖੀਆਂ ਹੋਈਆਂ ਸੀ ਵੀ।
ਤੇ ਜਿਹੜੀ ਗੱਲਬਾਤ ਜਿਹੜੀ ਫੋਨ ਤੇ ਕਦੋਂ ਬੰਦ ਹੋਈ ਉਹਨਾਂ ਦੀ?
ਉਹਨਾਂ ਦੀ ਉਦੋਂ ਹੀ ਦਸ ਤਰੀਕ ਤੋਂ ਹੀ ਬੰਦ ਹੋ ਗਈ ਹੈਗੀ, ਦਸ ਤਰੀਕ ਇੱਕ ਡੇਢ ਦੋ ਵਜੇ ਤੱਕ ਬੰਦ ਹੋਈ ਆ। ਅਤੇ ਉਸ ਉਸ ਤੋਂ ਬਾਅਦ ਨਹੀਂ ਉਹਦੇ ਨਾਲ ਕੋਈ ਗੱਲ ਹੋਈ।
ਉਸ ਤੋਂ ਬਾਅਦ ਗੱਲ ਨਹੀਂ ਹੋਈ ਕੁੜੀ ਨਾਲ ਕੋਈ?
ਮੈਂ ਵੀ ਫੋਨ ਲਾਇਆ ਸੀ ਪਰ ਲੱਗਦਾ ਨਹੀਂ ਸੀਗਾ, ਮੇਰੇ ਕੋਲ ਵੀ ਉਹਦਾ ਫੋਨ ਸੀਗਾ। ਅਸੀਂ ਹੈ ਤਾਂ ਗੁਆਂਢੀ, ਪਰ ਮੈਂ ਚਾਚੀ ਲੱਗਦੀ ਉਹਨਾਂ ਦੀ, ਵੀ ਮੇਰੇ ਕੋਲ ਵੀ ਆਉਂਦੀ ਜਾਂਦੀ ਸੀ। ਕੁੜੀ ਬਹੁਤ ਚੰਗੀ, ਇੱਦਾਂ ਦੀ ਕੁੜੀ ਨਹੀਂ ਹੈਗੀ ਵੀ ਜਿਹੜੀ ਘਰੋਂ ਜਾ ਸਕਦੀ, ਬਹਾਦਰ ਵੀ ਹੈਗੀ ਆ। ਪਰ ਇਹਨਾਂ ਨੇ ਕੁਛ ਜਿੱਦਾਂ ਕੀਤਾ ਆ ਕੁੜੀ ਨੂੰ ਪਤਾ ਹੀ ਨਹੀਂ ਲੱਗਦਾ, ਕੁੜੀ ਦਾ ਪਤਾ ਤਾਂ ਲੱਗੇ ਵੀ ਕਿੱਥੇ ਹੈਗੀ ਕਿੱਥੇ ਨਹੀਂ ਹੈਗੀ।
ਕੀ ਲੱਗਦਾ ਕਿ ਕੁੜੀ ਕਿਸੇ ਉਹਨੇ ਅਲੱਗ ਜਗ੍ਹਾ ਰੱਖੀ?
ਮੈਨੂੰ ਤਾਂ ਇਹ ਲੱਗਦਾ ਜਾਂ ਤਾਂ ਕੁੜੀ ਇਹਨਾਂ ਨੇ ਕਿਤੇ ਉਹ ਕਿਡਨੈਪ ਕਰਕੇ ਰੱਖ ਲਈ ਵੀ ਜਦੋਂ ਵਿਆਹ ਹੋ ਜਾਊਗਾ ਮੁੰਡੇ ਦਾ ਤਾਂ ਫੇਰ ਬਾਹਰ ਕੱਢ ਦੇਵਾਂਗੇ, ਛੱਡ ਦੇਵਾਂਗੇ ਉਹਨੂੰ।
ਮੁੰਡੇ ਦਾ ਵਿਆਹ ਵੀ ਰੱਖਿਆ?
ਇਹ ਜਿਹੜਾ ਮੁੰਡੇ ਦਾ ਵਿਆਹ ਕੀ ਹੋਰ ਵਿਆਹ ਵੀ ਰੱਖਿਆ ਮੁੰਡੇ ਦਾ?
ਹਾਂਜੀ, ਵਿਆਹ ਰੱਖਿਆ, ਛੇ ਮਾਰਚ ਦਾ ਉਹਦਾ ਵਿਆਹ ਹੈ ਮੁੰਡੇ ਦਾ ਹੈ ਨਾ। ਅਤੇ ਫਿਰ ਤਾਂ ਹੀ ਰੌਲੀ ਪਈ ਉਹਦੀ, ਤਾਂ ਹੀ ਆ ਕੇ ਉਹ ਲੈ ਕੇ ਗਿਆ ਵੀ ਮੰਮੀ ਨੂੰ ਸਮਝਾ ਲਵਾਂਗੇ, ਜਾਂ ਉਹਨੇ ਕੀ ਪਤਾ ਦੋਸਤਾਂ ਮਿੱਤਰਾਂ ਨਾਲ ਰਲ ਕੇ ਕੀ ਪਤਾ ਮਾਰ ਦਿੱਤਾ ਜਾਂ ਉਹਨੂੰ ਹੈ ਨਾ ਕੁਛ ਵੀ ਕੀਤਾ ਹੋ ਸਕਦਾ ਆ। ਪਰ ਇਹ ਇਨਕੁਆਇਰੀ ਕਰਨੀ ਚਾਹੀਦੀ ਪੁਲਿਸ ਨੂੰ, ਕਰਨੀ ਚਾਹੀਦੀ ਸਾਰੀ ਇਨਕੁਆਇਰੀ।
ਠੀਕ ਹੈ ਜੀ।